ਮੇਰਾ ਨਾਮ ਜਰਨੈਲ ਸਿੰਘ ਹੈ। ਮੈਂ ਇਹ ਕਹਿਣਾ ਚਾਹੁੰਦਾ ਜੀ, ਮੇਰੇ ਭਰਾ ਦੀ ਡੈਥ ਹੋ ਗਈ ਨੌਂ ਮਹੀਨੇ ਪਹਿਲਾਂ, ਸਤਨਾਮ ਸਿੰਘ, ਤੇ ਪੁਲਿਸ ਚਲਾਨ ਨਹੀਂ ਪੇਸ਼ ਕਰ ਰਹੀ। ਨੌਂ ਮਹੀਨੇ ਹੋ ਗਏ, ਅਜੇ ਤੱਕ ਚਲਾਨ ਨਹੀਂ ਪੇਸ਼ ਕੀਤਾ। ਅਸੀਂ ਸਾਰੇ ਐਸਐਸਪੀ ਦੇ ਵੀ ਗਏ, ਸਾਰੇ ਗਏ, ਥਾਣੇ ਵੀ ਗਏ ਬਹੁਤ ਵਾਰੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਤੇ ਮਾਂ ਤੇ ਭਰਾ ਨੂੰ ਵੀ ਨਹੀਂ ਉਹਨਾਂ ਨੇ ਪਰਚੇ 'ਚ ਪਾਇਆ। ਜਿਹੜਾ ਉਦੋਂ ਪਰਚਾ ਕੀਤਾ, ਉਹ ਸਾਨੂੰ ਪੜ੍ਹ ਕੇ ਸੁਣਾਇਆ ਨਹੀਂ ਵੀ ਇਹ ਤੁਹਾਡੇ ਆਧਾਰ ਤੇ ਇਹ ਪਰਚਾ ਲਿਖਿਆ ਗਿਆ, ਸਾਈਨ ਸਾਡੇ ਕੋਲ ਕਰਾ ਲਏ। ਇੱਕ ਸੌ ਚੁਹੱਤਰ ਦੀ ਕਾਰਵਾਈ ਵੀ ਉਹ ਧੋਖੇ ਨਾਲ ਕਰਾਈ ਹੈ ਮਿਹਰ ਪਵਾਰ ਨੇ, ਤੇ ਹੁਣ ਸਾਡਾ ਚਲਾਨ ਨਹੀਂ ਪੇਸ਼ ਕਰ ਰਿਹਾ। ਜੋ ਕੁਝ ਇਹ ਮੇਰੇ ਪਿਤਾ ਜੀ ਨੇ ਕਹੀ ਗੱਲ ਔਰ ਮਾਤਾ ਜੀ ਨੇ ਕਹੀ, ਬਿਲਕੁਲ ਸੱਚੀ ਗੱਲ ਨੇ। ਤੇ ਮੈਂ ਚਾਹੁੰਦਾ ਵੀ ਸਾਨੂੰ ਇਨਸਾਫ ਮਿਲੇ, ਚਲਾਨ ਜਲਦ ਤੋਂ ਜਲਦ ਪੇਸ਼ ਕਰੇ। ਤੇ ਇਹ ਕਹਿੰਦੇ ਵੀ ਸਾਡੇ ਕੋਲ ਰਿਪੋਰਟ ਨਹੀਂ ਆਈ। ਇਹ ਦੇਖੋ, ਰਿਪੋਰਟ ਮੇਰੇ ਕੋਲ ਪਹਿਲਾਂ ਦੀ ਆ ਗਈ ਦੀ ਹੈ ਤੇ ਇਹਨਾਂ ਕੋਲ ਅਜੇ ਤੱਕ ਨਹੀਂ ਰਿਪੋਰਟ ਆਈ। ਮੇਰੇ ਤੋਂ ਪਹਿਲਾਂ ਦੀ ਇਹਨਾਂ ਕੋਲ ਰਿਪੋਰਟ ਪਈ ਹੈ, ਇਹਨਾਂ ਨੇ ਥਾਣੇ ਦੇ ਵਿੱਚ ਚਲਾਨ ਰੋਕ ਕੇ ਰੱਖਿਆ। ਮੈਂ ਚਾਹੁੰਦਾ ਰੋਕਿਆ ਨਾ ਜਾਵੇ, ਜਲਦ ਤੋਂ ਜਲਦ ਕੋਰਟ ਦੇ ਵਿੱਚ ਪੇਸ਼ ਕਰੇ। ਜੇ ਨਹੀਂ ਕੀਤਾ, ਅੱਜ ਅਸੀਂ ਇੱਥੇ ਬਹਿ ਕੇ ਬੋਲ ਰਹੇ ਹਾਂ ਦੁਖੀ ਹੋ ਕੇ, ਕੱਲ ਨੂੰ ਅਸੀਂ ਥਾਣੇ ਦੇ ਸਾਹਮਣੇ ਧਰਨਾ ਦਿਆਂਗੇ ਔਰ ਰੋਡ ਜਾਮ ਕਰਾਂਗੇ ਤੇ ਔਰ ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ।
ਜਗੀਰ ਸਿੰਘ।
ਕੀ ਗੱਲਬਾਤ ਹੋਈ ਹੈ ਬੇਟੇ ਨਾਲ ਤੇ ਕੀ ਤੁਸੀਂ ਅੱਜ ਮੰਗ ਕਰਦੇ ਹੋ?
ਗੱਲਬਾਤ ਜੀ ਇਹ ਹੋਈ ਹੈ, ਮ- ਜਦੋਂ ਇੱਥੇ ਆਇਆ ਮੁੰਡਾ ਘਰ ਤੇ ਇਹਦੀ ਗੱਡੀ ਦੇਣੀ, ਗੱਡੀ ਛੱਡ ਕੇ ਘਰ ਆ। ਕੁੜੀ ਨੇ ਫੋਨ ਕੀਤਾ ਤੇ ਇਹ ਫੋਨ ਸੁਣ ਲਿਆ। ਫੋਨ ਸੁਣ ਕੇ ਤੇ ਬਾਹਰ ਤੁਰ ਗਿਆ, ਅੰਬਾਂ ਥੱਲੇ ਬਾਹਰ ਤੁਰ ਗਿਆ, ਘਰੋਂ ਬਾਹਰ ਤੁਰ ਘਰੋਂ ਬਾਹਰ ਜਾ ਕੇ ਤੇ ਉੱਥੇ ਕੁੜੀ ਦਾ ਫੋਨ ਆਉਂਦਾ ਰਿਹਾ ਇਹਨੂੰ, ਇਹ ਉਹਨੂੰ ਕਰਦਾ ਰਿਹਾ, ਉਹ ਇਹਨੂੰ ਕਰਦਾ। ਇਹ ਉਹ ਫਿਰ ਆਂਦੀ ਹੈ ਵੀ ਤੂੰ ਸੱਚਾ ਮੇਰੇ ਕੋਲ ਜ਼ਰੂਰ ਆ। ਇਹ ਗੱਲ ਕਹਿੰਦਾ ਵੀ ਮੈਂ ਅੱਜ ਆ ਨਹੀਂ ਸਕਦਾ, ਮੈਂ ਕਿਤੇ ਦੂਰ ਆ ਤੇ ਮੈਂ ਨਹੀਂ ਆਉਣਾ, ਕੱਲ੍ਹ ਆਵਾਂ। ਫੇਰ ਉਹ ਕਹਿੰਦੀ ਹੈ ਅੱਗੋਂ ਵੀ ਮੈਂ ਜ਼ਰੂਰ ਆ, ਨਹੀਂ ਤੇ ਮੈਂ ਤੇਰੇ ਸਿਰੇ ਚੜ ਕੇ ਫਾਹ ਲੈ ਕੇ ਮਰ ਜਾਣਾ, ਜਲਦੀ ਆ ਜਿੱਥੇ ਵੀ ਆਂਦੀ ਮੇਰੀ ਗੱਲ। ਮਜਬੂਰ ਕਰ ਰਹੀ ਹੈ ਛੇਤੀ ਤੇ ਫੇਰ ਇਹ ਚਲਾ ਗਿਆ। ਇਹ ਚਲਾ ਗਿਆ, ਫੇਰ ਉੱਥੇ ਜਾ ਕੇ ਉਹ ਆਂਦੀ ਮੈਂ ਦਵਾਈ ਤੂੰ ਖਾ, ਉਹ ਆਂਦਾ ਮੈਂ ਨਹੀਂ ਖਾਣੀ, ਤੂੰ ਖਾ। ਦਵਾਈ ਕੁੜੀ ਨੇ ਫੜ ਲਈ, ਮੁੰਡੇ ਨੇ ਦੇ ਦਿੱਤੀ, ਆਪ ਵੀ ਫੜ ਲਿਆ। ਮੁੰਡੇ ਨੂੰ ਆਂਦੀ ਤੂੰ ਖਾ ਤੇ ਮੁੰਡਾ ਕਹਿੰਦਾ ਤੂੰ ਖਾ, ਇਕੱਠੇ ਮਰ ਜਾ। ਕੁੜੀ ਨੇ ਸੋਚਿਆ ਇਕੱਠੇ ਮਰ ਜਾ। ਤੇ ਮੁੜ ਕੇ ਮੁੰਡੇ ਨੂੰ ਆਂਦੀ ਹੈ ਕਿ ਮੈਂ ਹੀ ਖਾ ਲੈਣੀ ਆ, ਮੇਰੇ ਹੱਥ ਵਿੱਚ ਆ, ਤੂੰ ਤੂੰ ਖਾ ਸਕਦਾ, ਮੈਂ ਨਹੀਂ ਖਾ ਲਾਂ। ਉਹ ਮੁੰਡੇ ਨੂੰ ਉਹਨੇ ਪਾਣੀ, ਮੁੰਡੇ ਨੇ ਸਮਝਿਆ ਖਾ ਲਈ। ਉਹਨੇ ਮੁੰਡੇ ਨੇ ਪਾਣੀ ਦਿੱਤਾ ਕੁੜੀ ਨੇ ਤੇ ਦਵਾਈ ਖਾ ਲਈ। ਤੇ ਕੁੜੀ ਨੇ ਹੱਥ 'ਚ ਦਵਾਈ ਫੜੀ ਹੋਈ ਸੀ, ਉਹਨੇ ਦਵਾਈ ਪਰ ਸੁੱਟ ਛੱਡ ਦਿੱਤੀ, ਸੁੱਟ ਦਿੱਤੀ।
ਤੇ ਮੁੰਡੇ ਨੇ ਖਾ ਲਈ। ਮੁੰਡੇ ਨੇ ਜਦੋਂ ਦਵਾਈ ਖਾ ਲਈ, ਉਹ ਮੁੰਡਾ ਘਰ ਆ ਗਿਆ, ਪਛਤਾਇਆ, ਫਿਰ ਉਹਨੇ ਨਹੀਂ ਖਾਧੀ, ਮੈਨੂੰ ਖਵਾ ਦਿੱਤੀ, ਮੇਰੇ ਨਾਲ ਧੋਖਾ ਕੀਤਾ ਗਿਆ। ਹਾਂ, ਇਕੱਠੇ ਮਰਨਾ। ਉਹ ਮੁੜ ਕੇ ਅਜੇ ਮੁੰਡਾ ਘਰ ਪਹੁੰਚਿਆ ਤੇ ਮਗਰ ਤੇ ਮਗਰ ਹੀ ਮਾਂ ਵੀ ਆ ਗਈ ਤੇ ਭਰਾ ਵੀ ਆਇਆ ਤੇ ਕੁੜੀ ਵੀ ਆ ਗਈ। ਉਹ ਸਾਨੂੰ ਦੱਸਣ ਆ ਗਏ ਵੀ ਸੱਤੇ ਨੇ ਦਵਾਈ ਸਾਡੇ ਘਰੋਂ ਖਾ ਲਈ।
ਕੁੜੀ ਕੌਣ ਸੀਗੀ ਤੇ ਕਦੋਂ ਦੀ ਗੱਲ ਹੈ?
ਕੁੜੀ ਤੇ ਨੌਂ ਮਹੀਨੇ ਹੋ ਗਏ, ਨੌਂ ਮਹੀਨੇ ਹੋ ਗਏ, ਨੌਂ ਹੀ ਹੋ ਗਏ ਜਾਂ ਪੰਜ ਸੱਤ ਦਿਨ ਘੱਟ, ਪੰਜ ਸੱਤ ਦਿਨ। ਆ- ਇਸ ਮਹੀਨੇ ਨੂੰ ਚੌਦਾਂ ਤਰੀਕ ਨੂੰ ਪੂਰੇ ਨੌਂ ਮਹੀਨੇ ਹੋਏ ਡੈਥ ਹੋਈ।
ਦੇਖਿਆ ਗਿਆ ਸੀਗਾ ਕਿ ਡੈਥ ਬੱਚੇ ਦੀ ਹੋ ਗਈ, ਉਹਦੇ ਬਾਅਦ ਤੁਸੀਂ ਧਰਨਾ ਵੀ ਲਾਇਆ ਸੀਗਾ ਇਨਸਾਫ ਵਾਸਤੇ। ਕੀ ਤੁਹਾਨੂੰ ਇਨਸਾਫ ਮਿਲਿਆ?
ਹਾਂ, ਧਰਨਾ ਵੀ ਲਾਇਆ ਇਨਸਾਫ। ਪਹਿਲਾਂ ਅਸੀਂ ਆਪ ਗਏ ਇੱਕ ਦੋ ਵਾਰ, ਪਰਚਾ ਨਾ ਕਰੇ, ਪਰਚਾ ਕੀਤਾ ਨਾ, ਮੁੜ ਕੇ ਆਹ ਧਰਨਾ ਲਾਤਾ, ਪਰਚਾ ਨਾ ਕਰੇ, ਧਰਨਾ ਲਾਇਆ। ਫਿਰ ਮੀਡੀਆ ਵਾਲੇ ਵੀ ਆਏ ਬੰਦੇ ਹੋਰ ਇੱਕ ਦੋ, ਫਿਰ ਧਰਨਾ ਲਾਇਆ ਤੇ ਫਿਰ ਐਸਐਸਪੀ ਥਾਣੇਦਾਰ ਕਹਿੰਦਾ ਐਸਐਸਪੀ ਆਏਗਾ ਤੇ ਫਿਰ ਆਹ ਪਰਚਾ ਕਰਨਾ, ਉਹਨਾਂ ਚਿਰ ਨਹੀਂ ਕਰਨਾ, ਉਹਨੂੰ ਉਡੀਕ ਲਓ। ਅਸੀਂ ਫਿਰ ਉਡੀਕ ਲਿਆ, ਧਰਨਾ ਲਾਇਆ ਲਿਆ, ਅਸੀਂ ਕਾਫੀ ਬੰਦੇ ਹੋਏ ਤੀਹ ਚਾਲੀ ਪੰਜਾਹ ਸੱਠ ਜਨਾਨੀਆਂ ਬੰਦੇ। ਫਿਰ ਤੇ ਜਨਾਨੀਆਂ ਬੰਦੇ ਆ ਗਏ ਤੇ ਉਸ ਤੋਂ ਬਾਅਦ ਫਿਰ ਐਸਐਸਪੀ ਆਇਆ, ਉਹਨੇ ਫਿਰ ਪਰਚਾ ਕੀਤਾ। ਅ- ਅਸੀਂ ਆਖਿਆ ਪਰਚਾ ਜਿਹੜਾ ਕਰਨਾ ਨਾ, ਉਹਨਾਂ ਤਿੰਨ ਸੌ ਛੇ ਦਾ ਕੀਤਾ। ਮੈਂ ਉਹਨੂੰ ਐਸਐਸਪੀ ਨੂੰ ਕਿਹਾ, ਸਾਹਿਬ ਜੀ, ਪਰਚਾ ਜਿਹੜਾ ਤਿੰਨ ਸੌ ਦੋ ਦਾ ਕਰੋ। ਉਹ ਆਂਦੇ, ਨਹੀਂ ਬਾਪੂ, ਤਿੰਨ ਸੌ ਦੋ ਦਾ ਦੋ ਦਾ ਨਹੀਂ ਹੋਣਾ, ਇਹ ਇਹ ਤਿੰਨ ਸੌ ਛੇ ਦਾ ਹੀ ਹੋਣਾ। ਵਜ੍ਹਾ ਕੀ? ਮੈਂ ਕਿਹਾ, ਕਿਉਂ, ਕੀ, ਕਿੱਦਾਂ? ਆਂਦਾ ਉਹਨੂੰ ਵੱਢਿਆ ਟੁੱਕਿਆ ਹੁੰਦਾ, ਮਾਰਿਆ ਹੁੰਦਾ ਹਥਿਆਰ ਨਾਲ ਤੇ ਫੇਰ ਤਿੰਨ ਸੌ ਦੋ ਹੋਣੀ। ਉਹ ਗੋ- ਦਵਾਈ ਖਾ ਕੇ ਮਰਿਆ, ਭਾਵੇਂ ਕੁੜੀ ਨੇ ਖਵਾ ਲਈ, ਭ- ਭਾਵੇਂ ਮੁੰਡੇ ਨੇ ਆਪ ਖਾ ਲਈ, ਆਪ ਆਪ ਸਮਝ।
ਨੌ ਕੀ ਤੁਹਾਨੂੰ ਅਜੇ ਤੱਕ ਕੋਈ ਅਰੈਸਟ ਹੋਇਆ ਜਾਂ ਕੋਈ ਇਨਸਾਫ ਤੁਹਾਨੂੰ ਕਿੱਦਾਂ ਮਿਲਿਆ?
ਉਦੋਂ ਦਾ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਅਸੀਂ ਭੱਜ ਭੱਜ ਕੇ ਥਾਣੇ ਬਹੁਤ ਵਾਰਾਂ ਗਏ, ਕਮ ਸੇ ਕਮ ਅਸੀਂ ਦਸ ਬਾਰਾਂ ਬਾਰਾਂ ਚੌਦਾਂ ਵਾਰਾਂ ਜਾਏ, ਪਰ ਸਾਡੀ ਸੁਣਾਈ ਨਹੀਂ ਹੋਈ।
ਕੀ ਮੰਗ ਕਰਦੇ ਤੁਸੀਂ?
ਮੰਗ ਤਾਂ ਅਸੀਂ ਇਹ ਕਰਦੇ ਹਾਂ ਵੀ ਸਾਡਾ ਇਨਸਾਫ ਹੋਣਾ ਚਾਹੀਦਾ। ਜੋ ਪਰਚਾ ਹੋ ਚੁੱਕਾ, ਉਹਦੇ ਇਨਸਾਫ ਨਾਲ ਜਿਹੜਾ ਹੈਗਾ ਉਹ ਕੋਈ ਜਿਹੜਾ ਚਲਾਨ ਹੈ ਸਾਡਾ, ਉਹ ਕੋਰਟ ਵਿੱਚ ਭੇਜਿਆ ਜਾਏ ਤੇ ਮੁਕੱਦਮਾ ਝਗੜੀਏ, ਜੋ ਫੈਸਲਾ ਰੱਬ ਕਰੇ ਲੋਕ ਦੇਖਾਂ।